ਮੂਲੀ ਮਰੌਰੀ ਜਾਂ mooli kachori ਬਹੁਤ ਹੀ ਟੇਸਟੀ ਇਹ ਡਿਸ਼ ਆ। ਜਿਹਨੇ ਜਿਹਨੇ ਵੀ ਹਜੇ ਤੱਕ ਬਣਾ ਕੇ ਨਹੀਂ ਖਾਧੀ, ਜ਼ਰੂਰ ਖਾ ਲਓ, ਕਿਉਂਕਿ ਮੂਲੀਆਂ ਦੀ ਰੁੱਤ ਹੈ ਜਿਹੜੀ ਉਹ ਜਾਣ ਵਾਲੀ ਆ। ਹੁਣ ਇਹ ਆਪਾਂ ਦੋ ਮੂਲੀਆਂ ਲਈਆਂ, ਇਹਨਾਂ ਨੂੰ ਧੋ ਸਵਾਰ ਕੇ, ਛਿੱਲ ਕੇ ਜਿਹੜਾ ਉਹ ਆਪਾਂ ਕੱਦੂਕਸ਼ ਕਰਨਾ ਹੈਗਾ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਰੈਸਪੀ ਜੇ ਤੁਸੀਂ ਇੱਕ ਵਾਰੀ ਬਣਾਈ ਤਾਂ ਪਕੌੜੇ ਸ਼ਕੌੜੇ ਸਾਰਾ ਕੁਛ ਬਣਾਉਣਾ ਭੁੱਲ ਜਾਓਗੇ ਅਤੇ ਇਹੀ ਤੁਸੀਂ ਵਾਰ-ਵਾਰ ਆ ਜਿਹੜਾ ਬਣਾ ਕੇ ਖਾਓਗੇ, ਕਿਉਂਕਿ ਸੌਖੀ ਹੈ ਅਤੇ ਇਹਦੇ ਵਿੱਚ ਕੋਈ ਵੇਸਣ ਦੀ ਵੀ ਆਪਾਂ ਨੂੰ ਜਿਹੜੀ ਲੋੜ ਆ ਉਹ ਨਹੀਂ ਪੈਣੀ। ਇੱਕ ਗਲਾਸ ਮੈਂ ਪਾਣੀ ਦਾ ਪਾ ਕੇ ਜਿਹੜੀਆਂ ਇਹ ਮੂਲੀਆਂ ਇਹ ਥੋੜ੍ਹੀਆਂ ਜਿਹੀਆਂ ਆਪਾਂ ਗਰਮ ਕਰ ਲੈਣੀਆਂ। ਪਾਣੀ ਦੇ ਵਿੱਚ ਪਾ ਕੇ ਇਹਨਾਂ ਨੂੰ ਉਬਾਲਾ ਦਵਾ ਲੈਣਾ, ਮਤਲਬ ਉਬਾਲ ਲੈਣੀਆਂ ਜਿਵੇਂ ਸੌਖੀ ਭਾਸ਼ਾ ਦੇ ਵਿੱਚ ਆ। ਤਾਂ ਥੋੜ੍ਹਾ ਜਿਹਾ ਇਹਨੂੰ ਉਬਾਲਾ ਜਿਹੜਾ ਆਉਣ ਦੇਣਾ ਅਤੇ ਵੇਟ ਕਰਨੀ ਹੈ, 1-2 ਮਿੰਟ ਬਸ ਲੱਗਣਗੇ, ਓਨੇ 'ਚ ਜਿਹੜੀਆਂ ਮੂਲੀਆਂ ਉਹਨਾਂ ਨੂੰ ਉਬਾਲਾ ਆ ਜਾਊਗਾ। ਅਤੇ ਇਹਦੇ ਵਿੱਚ ਵੇਸਣ ਆ ਜਿਹੜਾ ਉਹ ਆਪਾਂ ਨਹੀਂ ਪਾਉਣਾ, ਬਿਨਾਂ ਵੇਸਣ ਤੋਂ ਇਹਨਾਂ ਨੂੰ ਬਣਾਵਾਂਗੇ ਅਤੇ ਇਹ ਬਹੁਤ ਕੁਰਕਰੀਆਂ ਬਣਨਗੀਆਂ, ਬਹੁਤ ਟੇਸਟੀ ਬਣਨਗੀਆਂ। ਅਤੇ ਇੱਕ ਵਾਰੀ ਜ਼ਰੂਰ ਇਹ ਟਰਾਈ ਕਰਨਾ ਅਤੇ ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਉਹ ਖਵਾਉਣਾ ਵੀ ਆ। ਇੱਕ ਸਾਈਡ ਆਪਣੀਆਂ ਮੂਲੀਆਂ ਨੂੰ ਉਬਾਲਾ ਆ ਰਿਹਾ ਅਤੇ ਦੂਸਰੀ ਸਾਈਡ ਆਪਾਂ ਕੜਾਹੀ ਦੇ ਵਿੱਚ ਆ ਜਿਹੜਾ ਉਹ ਤੇਲ ਗਰਮ ਹੋਣ ਲਈ ਰੱਖਤਾ। ਜਦੋਂ ਇੱਦਾਂ ਉਬਾਲ ਜਿਹਾ ਆ ਜੇ ਅਤੇ ਫਿਰ ਇਹ ਮੂਲੀਆਂ ਨੂੰ ਆਪਾਂ ਕੱਢ ਲੈਣਾ ਅਤੇ ਜਿਹੜਾ ਪਾਣੀ ਹੈਗਾ ਉਹਨੂੰ ਆਪਾਂ ਪਾਣੀ ਨੂੰ ਨਿਚੋੜ ਦੇਣਾ। ਉਬਾਲਾ ਆ ਗਿਆ, ਕਿਉਂਕਿ ਮੂਲੀਆਂ 'ਤੇ ਜ਼ਿਆਦਾ ਖੇਚਲ ਨਹੀਂ ਹੁੰਦੀ ਹੁੰਦੀ, ਇਹ ਜਲਦੀ ਹੋ ਜਾਂਦਾ ਹੁੰਦਾ ਇਹਨਾਂ ਦਾ ਕੰਮ। ਅਤੇ ਬਸ ਇਹਨਾਂ ਨੂੰ ਜਲਦੀ ਜਿਹੜਾ ਆਪਾਂ ਇੱਦਾਂ ਕੱਢ ਲੈਣਾ। ਗਰਮ ਆ, ਇਸ ਲਈ ਮੈਂ ਚਮਚੇ ਦੀ ਮਦਦ ਲੈ ਰਹੀ ਹਾਂ। ਥੋੜ੍ਹਾ ਜਿਹਾ ਤੁਸੀਂ ਮਾੜਾ ਮੋਟਾ ਜੇ ਪਾਣੀ ਰਹਿ ਵੀ ਜਾਊਗਾ ਤਾਂ ਵੀ ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਜਮਾਂ ਸੁਕਾਉਣਾ ਹੀ ਆ, ਪਰ ਫਿਰ ਵੀ ਨਿਚੋੜ ਕੇ ਜਿੰਨਾ ਕੁ ਹੋ ਸਕੇ ਉਹ ਤੁਸੀਂ ਪਾਣੀ ਕੱਢ ਦੇਣਾ। ਅਤੇ ਹੁਣ ਮੈਂ ਇਹਦੇ ਵਿੱਚ ਪਾਇਆ ਚੌਲਾਂ ਦਾ ਆਟਾ। ਹਾਂਜੀ, ਚੌਲਾਂ ਦਾ ਆਟਾ ਜੇਕਰ ਘਰ ਨਹੀਂ ਹੈਗਾ ਤਾਂ ਤੁਸੀਂ ਚੌਲਾਂ ਨੂੰ ਬਰੀਕ ਪੀਸ ਕੇ ਵੀ ਇਹਦੇ ਵਿੱਚ ਆ ਜਿਹੜਾ ਪਾ ਸਕਦੇ ਆ, ਕਿਉਂਕਿ ਚੌਲਾਂ ਦੇ ਨਾਲ ਆ ਜਿਹੜੀਆਂ ਇਹ ਬਹੁਤ ਕੁਰਕਰੀਆਂ ਬਣਦੀਆਂ ਅਤੇ ਇਹਦਾ ਟੇਸਟ ਆ ਜਿਹੜਾ ਉਹ ਲਾਜਵਾਬ ਬਣਦਾ। ਅਤੇ ਇਸ ਲਈ ਤੁਸੀਂ ਆਟਾ ਜਿਹੜਾ ਉਹ ਚੌਲਾਂ ਦਾ ਯੂਜ਼ ਕਰਨਾ। ਚੌਲਾਂ ਨੂੰ ਪੀਸ ਲਿਓ ਮੈਕਸੀ 'ਚ, ਜੇ ਘਰ ਚੌਲ ਹੈਗੇ ਆ, ਜੇ ਆਟਾ ਹੈਗਾ ਤਾਂ ਤੁਸੀਂ ਬਸ ਆਟਾ ਯੂਜ਼ ਕਰਨਾ। ਅਤੇ ਇੱਦਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲੈਣਾ, ਇੱਦਾਂ ਬਿਲਕੁਲ ਆਟੇ ਦੇ ਵਿੱਚ ਆ ਜਿਹੜਾ ਉਹਨੂੰ ਮਿਕਸ ਕਰ ਦੇਣਾ। ਅਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਜਿਹੜੀ ਕਲਰ ਵਾਸਤੇ ਇੱਕ ਤਾਂ ਮੇਥੀ ਪਾਈ ਆ, ਮੇਥੀ ਜੀਰਾ ਤਾਂ ਚਲੋ ਪਾਉਣਾ ਹੀ ਹੁੰਦਾ, ਹੁਣ ਆਪਾਂ ਜੀਰਾ ਪਾਵਾਂਗੇ। ਅਤੇ ਕਲਰ ਲਈ ਜਿਹੜੀ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ, ਜਿਵੇਂ ਆਪਾਂ ਸਬਜ਼ੀ ਦੇ ਵਿੱਚ ਹਲਦੀ ਪਾਉਂਦੇ ਹਾਂ, ਹਲਦੀ ਦੇ ਨਾਲ ਆ ਜਿਹੜਾ ਉਹ ਕਲਰ ਆ ਬਹੁਤ ਸੋਹਣਾ ਆਉਂਦਾ। ਬਿਨਾਂ ਹਲਦੀ ਤੋਂ ਵੀ ਬਣਾ ਸਕਦੇ ਹਾਂ, ਪਰ ਹਲਦੀ ਜਿਹੜੀ ਉਹ ਜ਼ਰੂਰੀ ਹੁੰਦੀ ਆ। ਹੁਣ ਆਪਾਂ ਸਵਾਦ ਅਨੁਸਾਰ ਆ ਜਿਹੜਾ ਨਮਕ ਮਿਰਚ ਪਾਉਣਾ, ਕੋਈ ਵੀ ਇਹਦੇ ਵਿੱਚ ਫਾਲਤੂ ਮਸਾਲੇ ਪਾਉਣ ਦੀ ਲੋੜ ਨਹੀਂ, ਇਹਨੇ ਵੈਸੇ ਹੀ ਜਿਹੜਾ ਹੈਗਾ ਬਹੁਤ ਟੇਸਟੀ ਬਣਨਾ। ਹੁਣ ਮੈਂ ਨਮਕ ਅਤੇ ਮਿਰਚ ਪਾਇਆ, ਹਲਦੀ ਪਾਈ ਹੈ, ਮੇਥੀ ਅਤੇ ਜੀਰਾ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਉਹ ਫੇਰ ਮਿਕਸ ਕਰ ਲੈਣਾ। ਇਹਦੀ ਬਾਉਲ ਜਿਹੀ ਬਣ ਜੇ ਬਸ ਇੰਨਾ ਕੁ ਤੁਸੀਂ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ। ਵੀ ਹੱਥਾਂ ਨੂੰ ਨਾ ਲੱਗੇ ਤਾਂ ਉਹਦੇ ਲਈ ਤੁਸੀਂ ਹੱਥ ਨੂੰ ਥੋੜ੍ਹਾ ਜਿਹਾ ਜਿਹੜਾ ਓਇਲ ਆ ਉਹ ਵੀ ਲਗਾ ਸਕਦੇ ਹੁੰਦੇ ਆ। ਜੇ ਤੁਹਾਡਾ ਆਟਾ ਹੀ ਬਹੁਤ ਵਧੀਆ ਗੁੱਝਿਆ ਤਾਂ ਬਿਲਕੁਲ ਵੀ ਜਿਹੜਾ ਹੱਥਾਂ ਨੂੰ ਉਹ ਨਹੀਂ ਲੱਗੂਗਾ। ਅਤੇ ਇਹ ਆਟਾ ਜਿਹੜਾ ਆਪਣਾ ਬਹੁਤ ਵਧੀਆ ਜਿਹੜਾ ਇਹ ਤਿਆਰ ਹੋ ਗਿਆ ਗੁੱਝ ਕੇ, ਹੱਥਾਂ ਦੇ ਨਾਲ ਹੀ ਇਹਨੂੰ ਆਪਾਂ ਗੁੰਨਣਾ ਹੈਗਾ। ਅਤੇ ਹੁਣ ਇਹਦੀਆਂ ਇੱਦਾਂ ਬਾਉਲ ਜਿਹੀਆਂ ਬਣਾ ਲੈਣੀਆਂ ਇਸ ਤਰ੍ਹਾਂ, ਜਿਵੇਂ ਆਪਾਂ ਪੇੜਾ ਕਰਦੇ ਹੁੰਦੇ ਹਾਂ। ਅਤੇ ਫਿਰ ਇਹਨੂੰ ਹੱਥ ਦੇ ਨਾਲ ਹੀ ਜਿਹੜਾ ਇੱਦਾਂ ਇਸ ਤਰ੍ਹਾਂ ਇਸ ਤਰ੍ਹਾਂ ਜਿਵੇਂ ਆਪਾਂ ਵੇਲਦੇ ਹੁੰਦੇ, ਪੇੜਾ ਭੰਨਦੇ ਹੁੰਦੇ ਹਾਂ, ਉੱਦਾਂ ਜਿਹੜੀ ਹੈਗੀ ਆ ਛੋਟੀ ਜਿਹੀ ਕਚੌਰੀ ਹੈ ਜਿਹੜੀ ਆਪਾਂ ਬਣਾਉਣੀ ਹੈ। ਤੇ ਇਹਨੂੰ ਆਪਾਂ ਜਿਹੜਾ ਗਰਮ ਤੇਲ ਦੇ ਵਿੱਚ ਆ ਤਲ ਲੈਣਾ। ਇਹਨਾਂ ਦੀ ਸ਼ੇਪ ਆ ਜਿਹੜੀ ਉਹ ਬਹੁਤ ਸੋਹਣੀ ਬਣਦੀ ਹੈ। ਪਹਿਲਾਂ ਬਾਊਲ ਜਿਹੀ ਬਣਾ ਲੈਣੀ ਹੈ ਪੇੜੇ ਵਾਂਗੂ ਤੇ ਫਿਰ ਜਿਵੇਂ ਆਪਾਂ ਪੇੜਾ ਭੰਨਦੇ ਹੁੰਦੇ ਹਾਂ, ਉੱਦਾਂ ਇਹਨੂੰ ਬਣਾ ਲੈਣਾ। ਇਹਨਾਂ ਦਾ ਕਲਰ ਟੈਕਸਚਰ ਆ ਜਿਹੜਾ ਉਹ ਵੀ ਬਹੁਤ ਵਧੀਆ ਆਉਂਦਾ ਤੇ ਇਹ ਬਹੁਤ ਟੇਸਟੀ ਤੇ ਬਹੁਤ ਕੁਰਕਰੀਆਂ ਬਣਦੀਆਂ। ਕਿਸੇ ਤਰ੍ਹਾਂ ਦੇ ਵੀ ਜੇ ਆਪਾਂ ਪਕੌੜੇ ਬਣਾਉਣੇ ਆ ਤਾਂ ਉਹਨਾਂ ਸਾਰੀਆਂ ਨਾਲੋਂ ਇਹ ਜਿਹੜੀਆਂ ਟੇਸਟੀ ਬਣਨਗੀਆਂ। ਇੱਕ ਵਾਰੀ ਜਿਹੜੀ ਰੈਸਪੀ ਆ ਉਹ ਟਰਾਈ ਹੈ ਜਿਹੜੀ ਜ਼ਰੂਰ ਕਰਨੀ ਆ। ਤੇ ਇਸ ਤਰ੍ਹਾਂ ਇਹਨੂੰ ਬਣਾ ਕੇ ਆਪਾਂ ਤੇਲ ਦੇ ਵਿੱਚ ਜਿਹੜਾ ਉਹ ਤਲ ਲੈਣਾ। ਬਹੁਤ ਹੀ ਇਹ ਕ੍ਰਿਸਪੀ ਜਿਹੀਆਂ, ਕਰੰਚੀ ਜਿਹੀਆਂ, ਕੁਰਕਰੀਆਂ ਕੁਰਕਰੀਆਂ ਬਿਲਕੁਲ ਇਹ ਜਿਹੜੀਆਂ ਬਣਨਗੀਆਂ, ਬਹੁਤ ਟੇਸਟੀ। ਤੇ ਇਹਨਾਂ ਦਾ ਜਿਹੜਾ ਕਲਰ ਟੈਕਸਚਰ ਆ ਉਹ ਵੀ ਬਹੁਤ ਵਧੀਆ ਹੁੰਦਾ, ਕਿਉਂਕਿ ਆਪਾਂ ਹਲਦੀ ਪਾਈ ਹੁੰਦੀ ਹੈ। ਤੇ ਇਹ ਲੱਗਦੀਆਂ ਇੱਦਾਂ ਜਿਵੇਂ ਆਪਾਂ ਵੇਸਣ 'ਚ ਬਣਾਈਆਂ ਹੁੰਦੀਆਂ, ਪਰ ਵੇਸਣ ਇਹਦੇ ਵਿੱਚ ਨੇੜੇ ਤੇੜੇ ਵੀ ਨਹੀਂ, ਆਪਾਂ ਵੇਸਣ ਆ ਜਿਹੜਾ ਜਮਾਂ ਵੀ ਯੂਜ਼ ਨਹੀਂ ਕੀਤਾ। ਚੌਲਾਂ ਦੇ ਆਟੇ ਦਾ ਇਹ ਫਾਇਦਾ ਹੁੰਦਾ ਵੀ ਇਹਦੇ ਨਾਲ ਕੁਰਕਰੀਆਂ ਬਣਦੀਆਂ ਤੇ ਇਹਦੇ ਵਿੱਚ ਜਿਹੜਾ ਤੇਲ ਆ ਉਹ ਘੱਟ ਲੱਗਦਾ ਹੁੰਦਾ ਚੌਲਾਂ ਦੇ ਆਟੇ ਵਿੱਚ, ਵੇਸਣ ਆ ਜਿਹੜਾ ਉਹ ਜ਼ਿਆਦਾ ਤੇਲ ਪੀਂਦਾ। ਤੇ ਦੇਖੋ ਬਿਲਕੁਲ ਇਹ ਟੁੱਟਣਗੀਆਂ ਨਹੀਂ, ਭੁਰਨਗੀਆਂ ਨਹੀਂ, ਕੁਛ ਵੀ ਨਹੀਂ ਇਹਨਾਂ ਨੂੰ ਹੁੰਦਾ। ਤੇ mooli kachori ਹੈ ਜਿਹੜੀ ਉਹ ਟੇਸਟ ਜਿਹੜੀ ਜ਼ਰੂਰ ਕਰਨੀ ਹੈ, ਜ਼ਰੂਰ ਇਹ ਬਣਾਉਣੀ ਹੈ। ਬਿਲਕੁਲ ਜਿਹੜੀ ਬਰਗਰ ਵਾਲੀ ਟਿੱਕੀ ਆ ਉਹਦੇ ਵਰਗੀ ਇਹਦੀ ਜਿਹੜੀ ਡਿਜ਼ਾਈਨਿੰਗ ਸ਼ੇਪ ਆ ਜਿਹੜੀ ਉਹ ਬਣੇਗੀ। ਇਹ ਦੇਖੋ ਪੱਕਣੀਆਂ ਸ਼ੁਰੂ ਹੋ ਗਈਆਂ, ਦੋਨੋਂ ਸਾਈਡ ਤੋਂ ਜਿਹੜੀਆਂ ਪਲਟ ਪਲਟ ਕੇ ਆਪਾਂ ਇਹਨਾਂ ਨੂੰ ਪਕਾਉਣਾ ਹੈਗਾ। ਤੇ ਨਾਲ ਦੀ ਨਾਲ ਜਿਹੜਾ ਦੂਜਾ ਆਟਾ ਬਚਿਆ ਉਹਦੀਆਂ ਵੀ ਜਲਦੀ ਜਲਦੀ ਬਣਾ ਕੇ ਇੱਦਾਂ ਬਿਲਕੁਲ ਕਚੌਰੀ ਸ਼ੇਪ ਆ ਜਿਹੜੀ ਬਣਾ ਲੈਣੀ ਹੈ। ਗੋਲੇ ਨੂੰ ਬਿਲਕੁਲ ਗੋਲ ਜਿਹਾ ਬਣਾ ਕੇ ਪੇੜਾ, ਉੱਦਾਂ ਆਪਾਂ ਇਹਨੂੰ ਕਚੌਰੀ ਵਾਂਗੂ ਜਿਵੇਂ ਪੇੜਾ ਭੰਨਦੇ ਹੁੰਦੇ ਹਾਂ, ਉੱਦਾਂ ਇਹਨੂੰ ਬਣਾ ਕੇ ਹੈਗਾ ਜਿਹੜਾ ਉਹ ਪਾਉਣਾ। ਹੁਣ ਇਹ ਦੇਖੋ ਬਣ ਗਈ ਹੈ ਬਿਲਕੁਲ, ਇੱਕ ਜਿਹੜੀ ਪੱਕ ਚੁੱਕੀ ਹੈ, ਦੂਜੀਆਂ ਨੂੰ ਜਿਹੜਾ ਆਪਾਂ ਨਾਲ ਨਾਲ ਜਿਹੜਾ ਇਹ ਪਲਟਦੇ ਰਹਿਣਾ। ਤੇਲ ਇਹਨਾਂ 'ਤੇ ਬਹੁਤ ਘੱਟ ਲੱਗਦਾ, ਕਿਉਂਕਿ ਆਪਾਂ ਚੌਲਾਂ ਦਾ ਆਟਾ ਘੱਟ ਤੇਲ ਖਾਂਦਾ ਅਤੇ ਵੇਸਣ ਹਮੇਸ਼ਾ ਜ਼ਿਆਦਾ ਤੇਲ ਖਾਂਦਾ। ਇਸ ਲਈ ਇਹਦੇ ਵਿੱਚ ਤੇਲ ਆ ਜਿਹੜਾ ਉਹ ਬਹੁਤ ਘੱਟ ਤੇਲ ਦੇ ਵਿੱਚ ਪੱਕਣਗੀਆਂ। ਜਿੰਨੇ ਤੇਲ 'ਚ ਆਪਾਂ ਇਹਨਾਂ ਨੂੰ ਸ਼ੁਰੂ ਕੀਤਾ, ਉਨਾ ਹੀ ਤੇਲ ਆ ਜਿਹੜਾ ਆਪਣਾ ਪਿੱਛੇ ਜਿਹੜਾ ਬਚ ਜਾਏਗਾ। ਦੋਨੇ ਦੇਖੋ ਜਿਹੜੀਆਂ ਪੱਕ ਗਈਆਂ, ਇਹ ਮੈਂ ਬਾਹਰ ਕੱਢ ਰਹੀ ਹਾਂ। ਬਿਲਕੁਲ ਇਹ ਕੁਰਕਰੀਆਂ ਕੁਰਕਰੀਆਂ ਬਹੁਤ ਇਹ ਟੇਸਟੀ ਬਣਨਗੀਆਂ, ਦੇਖਣ 'ਚ ਵੀ ਬਹੁਤ ਸੋਹਣੀਆਂ ਅਤੇ ਖਾਣ 'ਚ ਉਸ ਤੋਂ ਵੀ ਵਧੀਆ। ਸਾਰਿਆਂ ਨੇ ਮੂਲੀ ਹੈ ਜਿਹੜੀ, ਮੂਲੀ ਦਾ ਸੀਜ਼ਨ ਆ ਜਾਣ ਵਾਲਾ, ਅਤੇ <laughs> ਵੈਸੇ ਹੁਣੀ ਜੱਟਾਂ ਦੇ ਤਾਂ ਹੁਣੀ ਮੂਲੀਆਂ ਹੋਈਆਂ ਹੈ ਨਾ, ਪਛੇਤੀਆਂ ਜਿਹੀਆਂ ਜਿਵੇਂ ਹੁੰਦੀਆਂ ਹੁੰਦੀਆਂ, ਅਤੇ ਹਜੇ ਬਹੁਤ ਹੈਗੀਆਂ। ਅਤੇ ਜ਼ਰੂਰ ਆ ਜਿਹੜੀ ਇਹ ਰੈਸਪੀ ਹੈ ਟਰਾਈ ਕਰਨੀ ਹੈ, ਬਹੁਤ ਟੇਸਟੀ ਜਿਹੜੀਆਂ ਇਹ ਬਣਨਗੀਆਂ। ਆਪ ਵੀ ਖਾਣਾ, ਘਰਦਿਆਂ ਨੂੰ ਵੀ ਬਣਾ ਕੇ ਖਵਾਉਣੀਆਂ ਅਤੇ ਸਾਰੇ ਜਿਹੜੀਆਂ ਤਾਰੀਫਾਂ ਕਰਨਗੇ ਅਤੇ ਬਹੁਤ ਹੀ ਸਾਰਿਆਂ ਨੂੰ ਟੇਸਟੀ ਲੱਗਣਗੀਆਂ। ਇਹ ਤੁਹਾਨੂੰ ਖਾ ਕੇ ਜਿਹੜਾ ਉਹ ਦੱਸਦੇ ਆ, ਕਿਉਂਕਿ ਸਾਰੇ ਪਰਿਵਾਰ ਨੇ ਕਿਹਾ ਸੀ ਵੀ ਇਹ ਜਿਹੜਾ ਜੁਗਾੜ ਜਿਹਾ ਤੂੰ ਬਣਾਇਆ ਸੀਗਾ ਨਾ, ਇਹ ਬਹੁਤ ਸਿਰਾ ਹੀ ਸੀਗਾ, ਵੀ ਬਹੁਤ ਵਧੀਆ ਇਹ ਜਿਹੜਾ ਬਣਿਆ ਸੀਗਾ। ਸਾਰਿਆਂ ਨੇ ਖਾਧੀਆਂ ਅਤੇ ਪਕੌੜਿਆਂ ਨਾਲੋਂ ਵੀ ਇਹ ਵੱਧ tasty. Thank you, thank you for watching.